ਤੇ ਹੁਣ ਆ ਸਾਰਾ ਸਮਾਨ ਇੱਥੋਂ ਇਕੱਠਾ ਕਰਕੇ ਗੱਡੀ 'ਚ ਰੱਖ ਕੇ ਉਧਰ ਕਿਚਨ ਵੱਲ ਜਾਂਦੇ ਹਾਂ। ਉੱਥੇ ਜਾ ਕੇ ਚਾਹ ਚੂਹ ਬਣਾਉਣੇ ਆ, ਲੈਪਟਾਪ ਤੇ ਫੋਨ ਚਾਰਜ ਲਾਉਣੇ ਆ, ਨਾਲੇ ਥੋੜ੍ਹਾ ਜਿਹਾ ਕੰਮ ਕਰਕੇ ਫਿਰ ਆਪਾਂ ਆਪਦੀ ਅਗਲੀ ਡੈਸਟੀਨੇਸ਼ਨ ਵੱਲ ਚੱਲਾਂਗੇ। ਤੇ ਨਹਾਉਣਾ ਵੀ ਹੈ। ਤੇ ਟੈਂਟ ਬਹੁਤ ਵਧੀਆ ਟੈਂਟ ਹੈਗਾ ਇਹ, ਪ੍ਰੀਮੀਅਮ ਵਾਲਾ ਲਿਆ ਸੀ ਮੈਂ। ਜਿਹੜਾ ਪਹਿਲਾ ਟੈਂਟ ਸੀ ਨਾ, ਉਹਦੇ ਨਾਲ ਅੰਦਰ ਪਾਣੀ ਆ ਜਾਂਦਾ ਸੀਗਾ, ਤੇ ਇਹਦੇ ਨਾਲ ਰਾਤੀ ਮੀਂਹ ਪਈ ਜਾਂਦਾ ਸੀਗਾ, ਪਾਣੀ ਵੀ ਨਹੀਂ ਆਇਆ। ਤੇ ਜੇ ਪਾਣੀ ਆਉਂਦਾ ਵੀ ਤਾਂ ਸੁੱਕ ਬਹੁਤ ਛੇਤੀ ਜਾਂਦਾ ਹੈਗਾ ਤੇ ਅੰਦਰ ਜਮਾਂ ਨਹੀਂ ਪਾਣੀ ਜਾਂਦਾ। ਬਹੁਤ ਵਧੀਆ ਚੀਜ਼ ਹੈਗੀ ਹੈ। ਜੇ ਇਹਨੂੰ ਲਾ ਦਈਏ ਤੇ ਅੰਦਰੋਂ ਆਏ ਰਹਿ ਜਾਂਦਾ ਇਹ ਜਾਲੀ ਵਾਲਾ। ਇੱਥੇ ਮੈਂ ਬਣਾਈ ਜਾਂਦਾ ਆਪਣੀ ਚਾਹ ਤੇ ਇਹ ਉਬਲਣ ਵਾਲੀ ਹੈ। ਕੱਲ੍ਹ ਰਾਤੀ ਮੈਂ ਇਹਨਾਂ ਦਾ ਗੈਸ ਖਰਾਬ ਕਰਤਾ ਸੀਗਾ। ਹੂੰ ਹਾਂ, ਹੁਣ ਨਹੀਂ ਨਿਕਲਦੀ। ਤੇ ਆਪਣੇ ਇੱਧਰ ਚਾਹ ਬਣੀ ਜਾਂਦੀ ਆ ਤੇ ਆਹ ਸਮਾਨ ਛੱਡ ਜਾਂਦੇ ਆ ਇੱਥੇ, ਜਿਵੇਂ ਡਰਿੰਕਿੰਗ ਚਾਕਲੇਟ, ਉੱਪਰ ਲਿਖਿਆ ਟੇਕ ਮੀ, ਵੀ ਮੈਨੂੰ ਨਾਲ ਲੈ ਜਾਓ। ਆਹ ਪਿਆ ਵੀ ਮੈਨੂੰ ਨਾਲ ਲੈ ਜਾਓ। ਤੇ ਇਹ ਸਾਰੇ ਕੈਂਪ ਗਰਾਊਂਡਾਂ 'ਚ ਹੀ ਹੁੰਦਾ ਹੈਗਾ। ਇਹਦੇ ਵਿੱਚ ਵੀ ਛੱਡ ਜਾਂਦੇ ਆ ਸਮਾਨ, ਵੀ ਉਹਦੀ ਡੇਟ ਲਿਖ ਕੇ ਵੀ ਇਹਦੇ 'ਚ ਕੁਛ ਵੀ ਤੁਸੀਂ ਲੈ ਕੇ ਜਾਣਾ ਤਾਂ ਲੈ ਜਾਓ। ਤੇ ਮੈਂ ਨਹੀਂ ਲੈ ਕੇ ਜਾਂਦਾ ਹੁੰਦਾ ਕਿਉਂਕਿ ਮੇਰੇ ਕੋਲ ਆਲਰੇਡੀ ਹੁੰਦਾ ਹੀ ਹੈ ਸਮਾਨ। ਤੇ ਆਹ ਨਿਕਲ ਚੱਲੀ ਹੈ ਫਿਰ। ਸੋ ਆਹ ਜੋ ਹਿਸਾਬ ਕਿਤਾਬ ਹੁੰਦਾ ਬਸ, ਲੋਕੀ ਸਮਾਨ ਛੱਡ ਜਾਂਦੇ ਆ ਜਿਹੜੇ ਉਹਨਾਂ ਨੂੰ ਲੋੜ ਨਹੀਂ ਹੁੰਦੀ ਤੇ ਕੋਈ ਅਗਲਾ ਉਹਨੂੰ ਵਰਤ ਲੈਂਦਾ। ਤੇ ਅੱਜ ਦੀ ਵੀਡੀਓ ਵੇਖਣ ਵਾਲੇ ਸਾਰੇ ਜਣਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਅੱਜ ਤਰੀਕ ਹੈਗੀ ਹੈ ਸੋਲਾਂ ਅਕਤੂਬਰ ਦੋ ਹਜ਼ਾਰ ਪੱਚੀ ਤੇ ਮੈਂ ਇਸ ਟਾਈਮ ਖੜਾ ਬਰੂਮ ਦੇ ਵਿੱਚ। ਕੱਲ ਆਪਾਂ ਹਾਲ ਕ੍ਰੀਕ ਤੋਂ ਚੱਲ ਕੇ ਬਰੂਮ ਆ ਗਏ ਸੀਗੇ, ਆਪਾਂ ਨੂੰ ਤਕਰੀਬਨ ਅੱਠ ਘੰਟੇ ਲੱਗੇ ਤੇ ਤੇਲ ਤੂਲ ਪਵਾ ਕੇ ਸਾਰਾ ਕੁਝ ਸੈੱਟ ਕਰ ਲਿਆ ਸੀ ਰਾਤੀ ਮੈਂ। ਤੇ ਰੋਟੀ ਪਾਣੀ ਆਪਾਂ ਅੱਜ ਨਹੀਂ ਖਾਧਾ, ਰਾਤੀ ਵੀ ਨਹੀਂ ਖਾਧੀ, ਹੁਣ ਰਾਹ 'ਚ ਕਿਤੇ ਨਾ ਕਿਤੇ ਬਣਾਵਾਂਗੇ ਜਾ ਕੇ। ਤੇ ਮੈਂ ਸਵੇਰੇ ਸਾਢੇ ਅੱਠ ਵਜੇ, ਸਾਢੇ ਅੱਠ ਵਜੇ ਮੈਂ ਸਾਢੇ ਛੇ ਵਜੇ ਉੱਠ ਗਿਆ ਸੀਗਾ ਤੇ ਸਾਢੇ ਛੇ ਵਜੇ ਤੋਂ ਲੱਗ ਕੇ ਮੈਂ ਤਕਰੀਬਨ ਸੱਤ ਵਜੇ ਤੋਂ ਲੱਗ ਕੇ ਤਕਰੀਬਨ ਨੌ ਵਜੇ ਤੱਕ ਮੈਂ ਮਿਊਜ਼ਿਕ ਦਾ ਕੰਮ ਕੀਤਾ। ਇੱਕ ਗਾਣਾ ਬਣਾਇਆ ਜਿਹੜਾ ਕਿ ਮੈਨੂੰ ਲੱਗਦਾ ਵਧੀਆ ਬਣ ਗਿਆ, ਹਜੇ ਮੈਂ ਹੋਰ ਕੰਮ ਕਰੂੰਗਾ ਉਹ 'ਤੇ। ਤੇ ਹੁਣ ਨਹਾ ਲਿਆ, ਪਹਿਲਾਂ ਮੇਰਾ ਨਹਾਉਣ ਦਾ ਪ੍ਰੋਗਰਾਮ ਹੈ ਨਹੀਂ ਸੀਗਾ, ਹੁਣ ਮੈਂ ਨਹਾ ਨੂਹ ਕੇ ਪੂਰਾ ਤਿਆਰ ਬਰ ਤਿਆਰ ਹੋ ਗਿਆ, ਆਪਾਂ ਕੱਪੜੇ ਕੁਪੜੇ ਬੂਟ ਬਾਟ ਪਾ ਕੇ। ਤੇ ਹੁਣ ਆਪਾਂ ਜਾਵਾਂਗੇ ਪੋਰਟ ਹੈਡਲੈਂਡ ਵੱਲ। ਉੱਥੇ ਮੈਂ ਕੈਰਾਵਨ ਪਾਰਕ ਪਤਾ ਕੀਤੇ ਹੈਗੇ ਆ, ਉਹ ਵੀ ਕਹਿੰਦੇ ਆ ਵੀ ਤੁਸੀਂ ਆ ਜਾਓ ਤੇ ਆ ਕੇ ਵੇਖ ਲੈਂਦੇ ਹਾਂ। ਪਾਵਰਡ ਸਾਈਡਾਂ ਨੇ ਸਾਡੇ ਕੋਲੇ, ਅਨਪਾਵਰਡ ਸਾਈਡ ਨਹੀਂ ਹੈਗੀ ਆਪਾਂ, ਪਰ ਅਨਪਾਵਰਡ ਲਵਾਂਗੇ ਕਿਉਂਕਿ ਇੱਥੇ ਆਪਾਂ ਪਾਵਰਡ ਸਾਈਡ ਲਈ ਸੀ ਤੇ ਆਪਣੇ ਕਿਸੇ ਕੰਮ ਨਹੀਂ ਆਈ। ਲੈਪਟਾਪ ਕੱਲਾ ਚਾਰਜ ਕਰਨਾ ਤਾਂ ਮੈਂ ਕਿਚਨ 'ਚ ਜਾ ਕੇ ਕਰ ਲੈਂਦਾ ਹੁੰਦਾ ਜਦੋਂ ਮੈਂ ਰੋਟੀ ਪਾਣੀ ਤਿਆਰ ਕਰਦਾ ਹੁੰਦਾ ਹੈਗਾ। ਤੇ ਬਾਕੀ ਇਹ ਬਰੂਮ ਬਹੁਤ ਸੋਹਣਾ ਹੈਗਾ। ਤੇ ਹੁਣ ਟਾਈਮ ਹੋ ਗਿਆ ਤਕਰੀਬਨ ਦਸ, ਤੇ ਦਸ ਵਜੇ ਇਹਨਾਂ ਨੇ ਕਿਹਾ ਸੀ ਤੁਸੀਂ ਤੋਂ ਰਫਾ ਦਫਾ ਹੋ ਜਿਓ। ਤੇ ਹੁਣ ਆਪਾਂ ਇੱਥੋਂ ਨਿਕਲ ਕੇ ਆਪਦੇ ਰੂਟ ਵੱਲ ਜਾਵਾਂਗੇ। ਆਪਾਂ ਨੂੰ ਤੀਹ ਕਿਲੋਮੀਟਰ ਫਿਰ ਪਿੱਛੇ ਜਾਣਾ ਪੈਣਾ, ਕਿਉਂਕਿ ਬਰੂਮ ਤੀਹ ਕਿਲੋਮੀਟਰ ਅੰਦਰ ਆ ਹਾਈਵੇ ਤੋਂ। ਆਪਾਂ ਨੂੰ ਫਿਰ ਤੀਹ ਕਿਲੋਮੀਟਰ ਪਿੱਛੇ ਜਾ ਕੇ ਫਿਰ ਆਪਾਂ ਹਾਈਵੇ ਨੂੰ ਫੜ ਲਾਂਗੇ ਤੇ ਅਗਲਾ ਆਪਣਾ ਹੋਊਗਾ ਪੋਰਟ ਹੈਡਲੈਂਡ। ਤੇ ਜਿਹੜੇ ਨਵੇਂ ਆ ਵੀਡੀਓ ਤੇ, ਉਹਨਾਂ ਨੂੰ ਮੈਂ ਦੱਸ ਦਿੰਦਾ, ਮੈਂ ਦਾ ਬਿਗ ਲੈਪ ਕਰਦਾ ਪਿਆ। ਦਾ ਬਿਗ ਲੈਪ ਹੈਗਾ ਆਸਟ੍ਰੇਲੀਆ ਦੇ ਵਿੱਚ ਇੱਕ ਜਰਨੀ ਹੈ, ਪੂਰਾ ਪੂਰਾ ਸਫ਼ਰ ਹੈ ਇੱਕ ਸੋਲਾਂ ਹਜ਼ਾਰ ਕਿਲੋਮੀਟਰ ਦਾ। ਇਹ ਪੂਰੇ ਆਸਟ੍ਰੇਲੀਆ ਦਾ ਇੱਕ ਚੱਕਰ ਹੁੰਦਾ ਵੱਡਾ ਸਾਰਾ। ਤੇ ਮੈਨੂੰ ਇਹ ਕਰਦੇ ਹੋਏ ਨੂੰ ਤਕਰੀਬਨ ਪੰਦਰਾਂ ਦਿਨ ਹੋ ਗਏ ਆ ਤੇ ਦਸ ਬਾਰਾਂ ਦਿਨ, ਪੰਦਰਾਂ ਦਿਨ, ਸ਼ਾਇਦ ਵੀਹ ਦਿਨ ਹੋਰ ਲੱਗ ਸਕਦੇ ਹੈਗੇ। ਤੇ ਜੇਕਰ ਤੁਸੀਂ ਸਫ਼ਰ 'ਚ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਵਿੱਚ ਸਬਸਕ੍ਰਾਈਬ ਕਰ ਲਿਓ ਉਹਨੂੰ ਚੈਨਲ ਨੂੰ। ਤੇ ਬਾਕੀ ਆਪਾਂ ਮਿਲਦੇ ਆ ਅਗਲੇ ਰਾਹਾਂ 'ਚ। ਤੇ ਮੈਂ ਉੱਥੋਂ ਇੱਥੇ ਤੱਕ ਆਇਆ ਸੀ ਨਾ ਜਦੋਂ, ਤੇ ਮੇਰੀ ਗੱਡੀ ਤਕਰੀਬਨ ਪੰਦਰਾਂ ਦੇ ਆਸ-ਪਾਸ ਸੀਗੀ, ਤਾਂ ਮੈਨੂੰ ਨਾਲ ਦੀ ਨਾਲ ਆਟੋਮੈਟਿਕਲੀ ਮੈਸੇਜ ਆ ਗਿਆ ਵੀ ਆਪਦੀ ਗੱਡੀ ਸਲੋ ਚਲਾ, ਨਹੀਂ ਤਾਂ ਪਤਾ ਨਹੀਂ, ਬਸ ਇਹਨਾਂ ਨੇ ਕਿਹਾ ਸੀ ਗੱਡੀ ਸਲੋ ਚਲਾ। ਅੱਠ ਦੀ ਸਪੀਡ ਹੈਗੀ ਇੱਥੇ। ਚਲੋ ਫਿਰ ਅੱਗੇ ਵੱਲ ਨੂੰ ਵੱਧਦੇ ਆਪਾਂ। ਆਹ ਕੈਂਪਿੰਗ ਥਾਂ ਸੀ ਆਪਣੀ, ਆਹ ਕੋਨੇ ਵਾਲੀ। ਮੈਂ ਇਹਨਾਂ ਦੇ ਗੇਟ ਤੇ ਹੀ ਬੈਠਾ ਅਜੇ ਤੇ ਮੈਨੂੰ ਪੰਦਰਾਂ ਕੁ ਮਿੰਟ ਹੋ ਗਏ ਆ। ਮੈਂ ਇਹਨਾਂ ਤੋਂ ਪੁੱਛਿਆ, ਮੈਂ ਕਿਹਾ ਮੈਂ ਅੱਗੇ ਜਾਣਾ, ਮੈਨੂੰ ਕੋਈ ਕੈਰਾਵਨ ਸਾਈਟ ਸੁਜੈਸਟ ਕਰ ਦੇ। ਕਹਿੰਦੀ ਵੀ ਸਾਡਾ ਉੱਥੇ ਹੈ ਨਹੀਂਗਾ, ਜਿਹੜਾ ਸਾਡਾ ਹੈਗਾ ਉਹ ਇੱਥੇ ਤੋਂ ਗਿਆਰਾਂ ਘੰਟੇ ਦੂਰ ਹੈਗਾ। ਫਿਰ ਮੈਂ ਕੋਈ ਹੋਰ ਲੱਭਿਆ, ਡਿਸਕਵਰੀ ਪਾਰਕ ਚੱਲਦੇ ਇੱਥੇ ਨਾ ਇੱਕ, ਜਿਵੇਂ ਇਹ ਗੁੱਡੇ ਪਾਰਕ ਹੈ ਤੇ ਜਿਹੜਾ ਉੱਥੇ ਜਾਣਾ ਆਪਾਂ ਉਹ ਡਿਸਕਵਰੀ ਪਾਰਕ ਹੈ। ਤੇ ਉਹਨਾਂ ਦੀ ਮੈਂ ਹੁਣ ਕੈਂਪ ਸਾਈਟ ਬੁੱਕ ਕਰ ਲਈ ਹੈ। ਤੇ ਕੈਂਪ ਸਾਈਟ ਇੱਧਰ ਮਹਿੰਗੀ ਹੈ, ਇਹਨਾਂ ਨੇ ਤੀਹ ਡਾਲਰ ਲਏ ਸੀਗੇ, ਉਹਨਾਂ ਨੇ ਪੰਜਾਹ ਲਏ ਆ ਤੇ ਦਸ ਪਰਸੈਂਟ ਮੈਨੂੰ ਡਿਸਕਾਊਂਟ ਮਿਲ ਗਿਆ ਤੇ ਉਹਦਾ ਕੋਈ ਪੰਜ ਡਾਲਰ ਮੈਨੂੰ ਡਿਸਕਾਊਂਟ ਦਿੱਤਾ ਉਹਨਾਂ ਨੇ। ਪੰਤਾਲੀ ਚ ਪਈ ਆ ਆਪਾਂ ਨੂੰ ਤੇ ਚਾਲੀ ਸੈਂਟ ਪਏ ਆ ਕਾਰਡ ਦੇ ਸਰਚਾਰਜ ਫੀਸ। ਤੇ ਪੰਤਾਲੀ ਡਾਲਰ ਚ ਆਪਾਂ ਫਾਈਨਲ ਕਰਤੀ। ਹੁਣ ਆਪਾਂ ਗੁੱਡ ਟੂ ਗੋ ਆ। ਉੱਥੇ ਰਾਹ ਦੇ ਵਿੱਚ ਰੁਕਾਂਗੇ, ਬਸ ਰੋਟੀ ਪਾਣੀ ਬਣਾਉਂਗਾ ਮੈਂ, ਸੈਂਡਵਿਚ ਜਿਹੜੇ ਬਣਾਉਣਾ ਮੈਂ, ਭੁੱਖ ਲੱਗੀ ਪਈ ਆ, ਉਹ ਖਾ ਕੇ ਫਿਰ ਆਪਾਂ ਅੱਗੇ ਵੱਲ ਨੂੰ ਵਧ ਜਾਂਗੇ। ਇਧਰੋਂ ਆਇਆ ਮੈਂ, ਆਪਾਂ ਉਸ ਬਰੂਮ ਤੋਂ ਚੱਲ ਕੇ ਪੂਰੇ ਤਿੰਨ ਸੌ ਕਿਲੋਮੀਟਰ ਬਾਅਦ, ਤਿੰਨ ਘੰਟੇ ਬਾਅਦ ਮੈਂ ਇੱਥੇ ਰੁਕਿਆ ਹੈਗਾ। ਤੇ ਇੱਥੇ ਇੱਕ ਰੋਡ ਹਾਊਸ ਆਇਆ ਹੈਗਾ। ਹੋਰ ਰਾਹ 'ਚ ਕੁਝ ਵੀ ਨਹੀਂ ਆਇਆ, ਕੁਝ ਵੀ ਨਹੀਂ, ਬਸ ਸੁੰਨ ਸਰਾਈ ਸੀਗੀ। ਹੁਣ ਇੱਥੋਂ ਤੇਲ ਪਾਉਣੇ ਆ, ਤੇਲ ਦੀ ਅੱਧੀ ਟੈਂਕੀ ਰਹਿ ਗਈ। ਤੇ ਇਦਾਂ ਦਾ ਹਿਸਾਬ ਕਿਤਾਬ ਇੱਥੇ ਵੀ। ਤੇ ਇੱਥੇ ਤੇਲ ਦਾ ਰੇਟ ਹੈਗਾ ਦੋ ਡਾਲਰ ਚੌਂਤੀ ਸੈਂਟ ਤੇ ਪੰਜ ਗਾਂ ਪੁਆਇੰਟ ਤੇ ਪੰਜਾਹ ਸੰਤਾਲੀ ਦੇ ਅੱਧੀ ਟੈਂਕੀ ਹੋਈ ਹੈ। ਸੰਤਾਲੀ ਜਿਹੜਾ ਪੂਰੀ ਟੈਂਕੀ ਫੁੱਲ ਹੋ ਜਾਂਦੀ ਸੀ, ਇੱਥੇ ਆ ਕੇ ਅੱਧੀ ਹੁੰਦੀ ਹੈਗੀ। ਇਧਰੋਂ ਹੁਣ ਆਪਾਂ ਅੰਦਰ ਤੇਲ ਪਾਉਣਾ। ਹੈਲੋ। ਆ ਚਾਰ ਪੰਜ ਬੂਟੇ ਲਾਏ ਆ, ਇਹਦੇ ਨਾਲ ਚੱਲੀ ਜਾਂਦੇ ਹੈਗੇ।
ਗੱਡੀ ਸਾਈਡ ਤੇ ਕਰਕੇ, ਗੱਡੀ ਥੋੜੀ ਪਾਸੇ ਪਾਸੇ ਕਰਕੇ ਨਾ ਫਿਰ ਖਾਂਦੇ ਕੁਛ। ਤੇ ਬਹੁਤ ਸੋਹਣਾ ਬਣਿਆ ਹੋਇਆ ਹੈ, ਬੜਾ ਸੋਹਣਾ, ਮਤਲਬ ਸੋਹਣਾ ਲੱਗਣਾ ਹੀ ਹੈ ਜਦੋਂ ਵੀਰਾਨੇ ਚ ਇਕੱਲੀ ਇੱਕੋ ਚੀਜ਼ ਤਾਂ ਹੈਗੀ ਹੈ, ਹੋਰ ਕੁਛ ਹੈ ਹੀ ਨਹੀਂਗਾ, ਆਪੇ ਹੀ ਸੋਹਣਾ ਲੱਗਣਾ। ਆ ਲਾਤੀ ਮੈਂ ਗੱਡੀ ਤੇ ਆ ਵੇਖਦੇ ਆ ਪਹਿਲਾਂ ਇਹਨੂੰ। ਕਿਆ ਬਾਤ। ਪਹਿਲਾਂ ਆਹ ਹੁੰਦਾ ਹੋਊਗਾ ਸ਼ਾਇਦ, ਇਹ ਹਿਸਟਰੀ ਲਿਖੀ ਹੈ ਇਹਦੀ ਨਾ। ਪਹਿਲਾਂ ਮੈਨੂੰ ਲੱਗਦਾ ਇੰਨਾ ਕੀ ਹੁੰਦਾ ਹੋਊਗਾ, ਜਿਵੇਂ ਤੇਲ ਪਵਾਇਆ, ਇੱਥੇ ਦੁਕਾਨ ਹੋਊਗੀ ਤੇ ਪਿੱਛੇ ਘਰ ਹੋਊਗਾ ਆਹ ਵਾਲਾ ਨਾ। ਹੂੰ ਬਹੁਤ ਸਾਰੇ ਉਹ ਲੱਗੇ ਹੋਏ ਤੇ ਉੱਪਰ ਟੋਪੀਆਂ ਬਹੁਤ ਟੰਗੀਆਂ ਹੋਈਆਂ। ਤੇ ਸਾਹਮਣੇ ਦੋ ਟੈਲੀਫੋਨ ਲੱਗੇ ਹੋਏ ਆ। ਅੰਦਰ ਹੁਣ ਖਾਣ ਨੂੰ ਲੈਣੇ ਕੁਛ। ਆਹ ਟੋਪੀਆਂ ਟੰਗੀਆਂ ਉੱਤੇ, ਮੈਲੀਆਂ ਹੋਈਆਂ ਪਈਆਂ। ਚਲੋ ਚੱਲੀਏ ਅੱਗੇ ਨੂੰ। ਦੇਖ ਲਓ ਜੀ, ਥਾਂ ਤੇ ਵੀ ਆਉਣਾ ਸੀ ਆਪਾਂ।
ਮੈਨੂੰ ਤੁਰੇ ਨੂੰ ਤਕਰੀਬਨ ਚਾਰ ਘੰਟੇ ਹੋ ਗਏ ਤੇ ਚਾਰ ਘੰਟੇ ਸਿਰਫ ਆਹੀ ਚੱਲੀ ਜਾਂਦਾ ਹੈਗਾ, ਐ ਵਿਰਾਨਾ ਜਿਹਾ ਬਸ। ਤੇ ਟਿੱਬੇ ਸ਼ੁਰੂ ਹੋ ਗਏ ਆ ਨਾ, ਆਓ ਜੀ ਮਿੱਟੀ ਹੈਗੀ ਇੱਥੇ। ਟਿੱਬੇ ਸ਼ੁਰੂ ਹੋ ਗਏ ਤੇ ਹੋਰ ਰਾਹ 'ਚ ਕੁਝ ਵੀ ਨਹੀਂ ਆਇਆ। ਇੱਕ ਬਸ ਪੈਟਰੋਲ ਪੰਪ ਆਇਆ ਸੀਗਾ ਤੇ ਉੱਥੋਂ ਆਪਾਂ ਇੱਕ ਚਿਕਨ ਸਟ੍ਰਿਪ ਜਿਹਾ ਲੈ ਲਿਆ ਸੀਗਾ ਮੈਂ ਮਾੜਾ ਜਿਹਾ ਖਾਣ ਨੂੰ। ਹੁਣ ਕੋਈ ਰਾਹ ਨਹੀਂ ਆਇਆ, ਮਤਲਬ ਜਿਵੇਂ ਨਾ ਪਿਛਲੇ ਪਾਸੇ ਆਪਾਂ ਵੇਖਿਆ ਸਾਰੇ ਪਾਸੇ ਹੀ ਥਾਂ ਆਉਂਦੇ ਰਹਿੰਦੇ ਸੀਗੇ ਰੁਕਣ ਨੂੰ, ਬਹਿਣ ਨੂੰ, ਖੜਨ ਨੂੰ, ਵਾਸ਼ਰੂਮ ਨੂੰ। ਇੱਥੇ ਨਹੀਂ ਹੈਗੇ। ਇੱਥੇ ਬਸ ਐਂ ਕਰਕੇ ਲੰਮੀਆਂ ਲੰਮੀਆਂ ਸੜਕਾਂ ਹੀ ਆ ਦੂਰ ਦੂਰ ਤੱਕ, ਹੋਰ ਕੋਈ ਵੀ ਨਹੀਂ ਹੈਗਾ ਬੰਦਾ ਇੱਥੇ। ਹੁਣ ਡਿੱਗ ਚੱਲਿਆ ਸੀਗਾ। ਹਾਂ, ਹੋਰ ਤਾਂ ਕੋਈ ਬੰਦਾ ਨਹੀਂ ਹੈਗਾ। ਤੇ ਆ ਇੱਥੇ ਬਸ ਬੂਟੀ ਹੈਗੀ ਆ, ਆ ਦੇਖਿਆ ਐਂ ਕਰਕੇ ਟਿੱਬੇ, ਸਾਰੇ ਸਾਰੇ ਟਿੱਬੇ ਆ ਤੇ ਬਸ ਇੱਥੇ ਸੱਪ ਸਲੂਟੇ ਵੀ ਹੋ ਸਕਦੇ ਆ ਕਿਉਂਕਿ ਆ ਸਾਰੇ ਸਾਰੇ ਐਂ ਕਰਕੇ ਬੂਟੀ ਬੂਟੀ ਹੈਗੀ ਆ। ਆਸਟ੍ਰੇਲੀਆ ਦੇ ਟਿੱਬਿਆਂ ਦੇ ਵਿੱਚ ਖੜੇ ਆ, ਲਾਲ ਰੰਗ ਦੇ ਟਿੱਬੇ। ਤੇ ਫਿਰ ਮੈਂ ਕਹਿਣਾ ਐਂ ਲੱਗਦਾ ਜਿਵੇਂ ਮੇਰੇ ਨਾਨਕੇ ਨਾਨਕੇ ਹੁੰਦੇ ਆ, ਕਿਉਂਕਿ ਮੇਰੇ ਨਾਨਕੇ ਇਹੋ ਜਿਹੇ ਸੀਗੇ ਰਾਜਸਥਾਨ ਚ ਹੈਗਾ ਵੀ। ਮੇਰਾ ਵਾਹਵਾ ਟਾਈਮ ਤੋਂ ਜੀ ਕਰਿਆ ਸੀ ਰੁਕਾਂ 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 ਤੇ, ਪਰ ਮੈਂ ਕਿਹਾ ਚਲੋ ਕੋਈ ਨਹੀਂ, ਖਾਲੀ ਥਾਂ ਹੋਊਗੀ ਨਾ ਫਿਰ ਬਹਿਨੇ, ਕਿਤੇ ਸੋਹਣੀ ਥਾਂ ਹੋਊਗੀ ਤਾਂ, ਪਰ ਕਿਤੇ ਆਈ ਨਹੀਂ ਗੀ, ਇਹੋ ਜਿਹਾ ਕੁਛ ਚੱਲੀ ਜਾਂਦਾ ਸੀਗਾ। ਫਿਰ ਮੈਂ ਚਲ ਹੁਣ ਰੁਕ ਹੀ ਜਾਂਦੇ ਹਾਂ। ਇਹ ਹੈ The Big Lap, ਰਗ ਆਸਟ੍ਰੇਲੀਆ ਦੇ ਟਿੱਬੇ। ਤੇ ਹਾਂ ਸੱਚ ਇੱਕ ਹੋਰ ਗੱਲ ਆ, ਨਾਲ ਪਰਲੇ ਪਾਸੇ ਨਾਲ ਹੀ ਸਮੁੰਦਰ ਹੈਗਾ। ਆਪਾਂ ਇਸ ਟਾਈਮ ਇਧਰੋਂ ਆਏ ਆ, ਇਧਰ ਨੂੰ ਚੱਲੇ ਆ ਤੇ ਆਹੋ ਜਿਹੇ ਪੰਪ ਆਉਂਦੇ ਹੁੰਦੇ ਹੈਗੇ ਰਾਹ ਦੇ ਵਿੱਚ, ਜਿਵੇਂ ਆਹ ਹੁਣ ਪੰਪ ਆ ਨਾ, ਬਸ ਆਹੀ ਹੈ। ਇਹ ਪੰਪ ਨੂੰ ਇਹ ਰੋਡ ਹਾਊਸ ਕਹਿੰਦੇ ਆ। ਇੱਥੇ ਖਾਣ ਪੀਣ ਨੂੰ ਵੀ ਹੁੰਦਾ ਹੈਗਾ, ਮੈਂ ਇੱਥੇ ਖਾਣ ਪੀਣ ਨੂੰ ਵੀ ਹੁੰਦਾ ਤੇ ਤੇਲ ਵੀ ਹੁੰਦਾ ਤੇ ਹੋਰ ਨਿੱਕਾ ਸੁੱਕਾ ਨਿੱਕਾ ਮੋਟਾ ਸਮਾਨ ਜਿਹਾ ਹੁੰਦਾ। ਤਾਂ ਇਹ ਰੋਡ ਹਾਊਸ ਤੇ ਆਪਾਂ ਹੁਣ ਰੁਕਦੇ ਆ ਫਿਰ, ਕਿਉਂਕਿ ਮੈਨੂੰ ਭੁੱਖ ਲੱਗੀ ਹੋਈ ਹੈ, ਮੈਂ ਖਾਧਾ ਨਹੀਂ ਕੁਛ। ਤੇ ਆਪਾਂ ਇਸ ਟਾਈਮ ਟਿੱਬਿਆਂ 'ਚ ਫਿਰਦੇ ਆ।
ਇੱਥੇ ਇੱਕ ਆਪਾਂ ਕਾਫੀ ਲਈ ਹੈ ਤੇ ਇੱਕ ਆਹ ਲਿਆ ਹੈਗਾ ਰੋਲ ਜਿਹਾ, ਆ ਖਾਂਦੇ ਆ ਬਸ ਹੁਣ ਇੱਥੇ ਕਾਫੀ ਤੇ ਥੋੜਾ ਬਹੁਤ ਖਾ ਕੇ ਹੁਣ ਆਪਾਂ ਇਸ ਪਾਰਡੋ ਰੋਡ ਹਾਊਸ ਨੂੰ ਅਲਵਿਦਾ ਕਹਿੰਦੇ ਆ। ਹੁਣ ਆਪਾਂ ਨਿਕਲਦੇ ਆ ਅਗਲੇ ਰਾਹ 'ਚ ਤੇ ਹੁਣ ਆਪਾਂ ਪੋਰਟ ਕੀ ਨਾਮ ਇਹਦਾ, ਆਪਦੀ ਅਗਲੀ ਡੈਸਟੀਨੇਸ਼ਨ ਜਾ ਕੇ ਰੁਕਾਂਗੇ। ਤਕਰੀਬਨ ਸਾਢੇ ਪੰਜ ਸੌ ਕਿਲੋਮੀਟਰ ਬਾਅਦ ਜਾ ਕੇ ਨਾ ਇੱਕ ਆ ਰੈਸਟ ਏਰੀਆ ਆਇਆ ਛੋਟਾ ਜਿਹਾ, ਜਿੱਥੇ ਮਾੜਾ ਜਿਹਾ ਇਹਨਾਂ ਨੇ ਸ਼ੈੱਡ ਪਾਇਆ ਹੋਇਆ, ਬਹਿਣ ਨੂੰ ਥਾਂ ਹੈ ਤੇ ਟੋਇਲਟਾਂ ਬਣੀਆਂ ਹੋਈਆਂ। ਪਿੱਛੇ ਨਾ ਦਸ ਦਸ ਕਿਲੋਮੀਟਰ ਬਾਅਦ, ਪੰਦਰਾਂ ਪੰਦਰਾਂ ਕਿਲੋਮੀਟਰ ਬਾਅਦ ਰੈਸਟ ਏਰੀਆ ਆਈ ਗਏ, ਵਧੀਆ ਵੀ ਸੀਗਾ। ਇੱਥੇ ਨਾ ਬਹੁਤ ਟਾਈਮ ਬਾਅਦ ਆਇਆ। ਤੇ ਇੱਥੇ ਆ ਕੇ ਕੀ ਲਿਖਿਆ ਇਹਨਾਂ ਨੇ? Welcome to Ngarluma country. ਇੱਕ ਚੀਜ਼ ਹੋਰ ਰਹਿ ਗਈ ਛੋਟੀ ਜਿਹੀ, ਮੈਂ ਹੁਣੇ ਜਾਂਦੇ ਤਾਂ ਪੜਿਆ। ਇਹ ਕਹਿੰਦੇ the rest stop is WiFi hotspot, select the welcome rest stop WiFi network. ਅੱਛਾ, ਇੱਥੇ ਵਾਈਫਾਈ ਹੈ। ਅੱਛਾ, ਉੱਪਰ ਲੱਗਿਆ ਹੋਇਆ ਤੇ ਪਰ ਨੈਟਵਰਕ ਨਹੀਂ ਆ ਰਿਹਾ ਇੱਥੇ। ਪਰ ਇਹ ਕਹਿੰਦੇ ਇਹ ਰੈਸਟ ਏਰੀਆ ਜਿਹੜਾ ਇਹ ਵਾਈਫਾਈ ਨਾਲ ਕਨੈਕਟਡ ਹੈਗਾ, ਤੁਸੀਂ ਤੇ ਵਾਈਫਾਈ ਲੈ ਸਕਦੇ ਹੋ। ਪਰ ਮੇਰੇ ਫੋਨ ਤੇ ਵਾਈਫਾਈ ਦਾ ਕੋਈ ਵੀ ਨੈਟਵਰਕ ਨਹੀਂ ਆ ਰਿਹਾ ਇਹਨਾਂ ਦਾ। ਤੇ ਇੱਥੇ ਉਵੇਂ ਹੀ ਹੈ ਸਾਰਾ ਕੁਝ, ਉਹੀ ਰੇਤਾ ਜਿਹੜਾ ਆਪਾਂ ਦੇਖੀ ਜਾਂਦੇ ਆ ਟਿੱਬਿਆਂ ਵਾਲਾ। ਆ ਨਾ ਮੇਰਾ ਪੈਰ ਥੱਲੇ ਨੂੰ ਵੜਦਾ ਹੈਗਾ ਜਦੋਂ ਮੈਂ ਤੁਰਦਾ ਨਾ, ਅੰਦਰ ਤੱਕ ਜਾਂਦਾ ਵਧੀਆ ਪੈਰ। ਮੱਖੀਆਂ ਬਹੁਤ ਜ਼ਿਆਦਾ ਇੱਥੇ। ਆ ਦੇਖ, ਅੱਡੀ ਪੂਰੀ ਪੂਰੀ ਥੱਲੇ ਵੜਦੀ। ਚਲੋ ਆਪਾਂ ਤਾਂ ਨਿਕਲਦੇ ਹਾਂ। ਇੱਥੇ ਕਿਰਲੀਆਂ ਵੀ ਹੈਗੀਆਂ, ਵਿਰਲੀਆਂ ਵਿਰਲੀਆਂ, ਸਪੜੇ ਵੀ ਹੋ ਸਕਦੇ ਆ। ਆ ਦੇਖੋ, ਐ ਪੈਰ ਵੜਦੇ। ਗੁੱਡ। ਇੱਕ ਸੌ ਗਿਆਰਾਂ ਨੰਬਰ ਤੇ ਇੱਥੇ ਆਪਾਂ ਟੈਂਟ ਲਾ ਲੈਂਦੇ ਅੱਜ ਪੱਕੀ ਥਾਂ ਤੇ। ਤੇ ਆਸੇ ਪਾਸੇ ਦਾ ਇਦਾਂ ਦਾ ਮਾਹੌਲ ਹੈ, ਜਨਤਾ ਵਾਹ ਬੈਠੀ ਹੋਈ ਹੈ। ਉਹ ਸਾਹਮਣੇ ਕਿਚਨ ਹੈ, ਕਿਚਨ ਵੀ ਨੇੜੇ ਆ। ਤੇ ਇੱਧਰ ਵਾਸ਼ਰੂਮ ਹੋ ਗਏ। ਇੱਥੇ ਵੀ ਏਸੀ ਲਾ ਰੱਖਿਆ ਇਹਨਾਂ ਨੇ। ਡਾਲਰ ਤਾਂ ਇਹਨਾਂ ਨੇ ਪੰਜਾਹ ਲੈ ਲਏ।
ਗੱਲਬਾਤ ਹੈਗੀ ਹੈ। ਸ਼ਹਿਰ ਘੁੰਮਣ ਆਇਆ ਹੈਗਾ ਮੈਂ। ਇੱਥੇ ਪਿੱਛੇ ਗੱਡੀ ਲਾਤੀ ਆ, ਲੌਕ ਹੋ ਗਈ। ਇੱਧਰਲੇ ਪਾਸੇ ਕਿੰਨੇ ਜਾ ਸਕਦੇ ਹੋ ਤੁਸੀਂ। ਤੇ ਠੀਕ ਠਾਕ ਜਿਹਾ ਪਿੰਡ ਹੈ, ਮਤਲਬ ਪਿੰਡਾਂ ਵਰਗਾ ਪਿੰਡ ਹੈ, ਬੜਾ ਹਾਈ ਫਾਈ ਨਹੀਂ ਹੈਗਾ ਪਿੰਡ। ਸਮੁੰਦਰ ਹੈਗਾ ਤੇ ਬਸ ਆਹ ਹੈ ਘਾਹ ਫੂਸ ਹੈਗਾ। ਉਹ ਤੇਰੀ ਆ ਜਾਨਵਰਾਂ ਦੇ ਕਿਸੇ ਦੇ ਪੈਰ ਹੈ। ਮੈਂ ਉਹ ਉੱਤੇ ਟੌਪ ਤੇ ਸੀਗਾ, ਤੇ ਉੱਤਰ ਕੇ ਮੈਂ ਥੱਲੇ ਆ ਗਿਆ। ਥੱਲੇ ਆ ਕੇ ਇੱਥੇ ਬੈਠਾ ਤੇ ਸਾਹਮਣੇ ਮੇਰੇ ਸਮੁੰਦਰ ਹੈ। ਗੁੱਡ। ਮੈਂ ਚੰਗੇ ਟਾਈਮ 'ਚ ਨਾ ਆਹ ਲਵਾ ਲਿਆ ਸੀ ਕੈਮਰੇ ਦੇ ਉੱਪਰ ਤੇ ਆਹ ਹੋ ਗਿਆ ਸੀ ਕਾਂਡ। ਬੜੀ ਬਚਤ ਰਹੀ ਬਹੁਤ ਜ਼ਿਆਦਾ। ਆ ਕੈਮਰੇ ਤੇ ਜਿਹੜੀ ਆ ਧੁੰਦ ਜੀ ਹੈ ਨਾ, ਇਹ ਇੱਥੋਂ ਦੀ ਨਮੀ ਹੈ। ਆ ਇਸ ਜਗ੍ਹਾ ਦਾ ਨਾਮ ਹੈ। ਸੋਹਣਾ ਫਰੇਮ ਬਣਦਾ ਪਿਆ ਨਾ। ਬਹੁਤ ਵਧੀਆ ਜਗ੍ਹਾ ਹੈ। ਤੇ ਇਸ ਪਿੰਡ ਦਾ ਨਾਮ ਹੈਗਾ ਪੋਰਟ ਹੈਡਲੈਂਡ। ਪੋਰਟ ਹੈਡਲੈਂਡ ਤੋਂ ਅੱਗੇ ਕੀ ਹੈ ਇਹ ਮੈਨੂੰ ਹਜੇ ਪਤਾ ਨਹੀਂਗਾ। ਇਹ ਤੋਂ ਅੱਗੇ ਕੀ ਹੈਗਾ ਇਹ ਹਜੇ ਤੱਕ ਆਪਾਂ ਜਾਣਕਾਰੀ ਅੱਜ ਰਾਤ ਨੂੰ ਜਾ ਕੇ ਵੇਖਾਂਗੇ ਵੀ ਅਗਲੀ ਰਾਤ ਕਿੱਥੇ ਰੁਕਣੀ ਹੈਗੀ ਹੈ। ਤੇ ਬਹੁਤ ਪ੍ਰੋਫੈਸ਼ਨਲ ਡਰਾਈਵਰ ਆ, ਐਂ ਘੁਮਾ ਕੇ ਐਂ ਲਾ ਦਿੰਦਾ ਹੈਗਾ। ਗੁੱਡ, ਚਲੋ ਚੱਲੀਏ ਵਾਪਸ। ਤੇ ਸੋਹਣੀ ਜੀ ਤੁਹਾਨੂੰ ਆਪਾਂ ਹੁਣ ਕਰਦੇ ਹਾਂ ਅਲਵਿਦਾ। ਆਪਾਂ ਵਾਪਸ ਜਾਂਦੇ ਹਾਂ ਤੇ ਕੈਰਾਵਨ ਪਾਰਕ। ਭੁੱਖ ਲੱਗੀ ਪਈ ਹੈ ਬਹੁਤ ਜ਼ਿਆਦਾ, ਕੁਛ ਕੁੱਕ ਕਰਾਂਗੇ ਤੇ ਖਾਵਾਂਗੇ।
ਤੇ ਹੁਣ ਮੈਂ ਵਲੌਗ ਐਡਿਟ ਕਰ ਲਿਆ ਆ, ਲੈਪਟਾਪ ਤੇ ਆ ਕੇ। ਤੇ ਅੱਜ ਇਹ ਕੈਂਪ ਸਾਈਟ ਸੋਹਣੀ ਹੈਗੀ ਆ, ਸੋਹਣੀ ਦਾ ਐਂ ਆ ਵੀ ਮੌਸਮ ਬਹੁਤ ਸੋਹਣਾ ਇੱਥੇ ਅੱਜ। ਤੇ ਮੈਂ ਅੱਜ ਆਦੇ ਬਰਗਰ ਬਣਾਏ ਆ ਦੋ, ਤੇ ਬਰਗਰ ਮੈਂ ਖਾ ਕੇ, ਇੱਕ ਪਿਆ ਮੇਰਾ, ਇੱਕ ਖਾ ਲਿਆ ਸੀਗਾ। ਫਿਰ ਇਸ ਤੋਂ ਬਾਅਦ ਆਪਾਂ ਅੰਦਰ ਜਾ ਕੇ ਸੌਂ ਜਾਵਾਂਗੇ। ਅੱਜ ਦਾ ਸਫ਼ਰ ਬਹੁਤ ਸੋਹਣਾ ਰਿਹਾ। ਅੱਜ ਮੈਂ ਸੱਤ ਘੰਟੇ ਡਰਾਈਵ ਕੀਤਾ, ਸੱਤ ਦੇ ਸੱਤ ਘੰਟੇ ਕੁਛ ਵੀ ਨਹੀਂ ਸੀ ਵੇਖਣ ਨੂੰ, ਸਾਰੇ ਸਾਰੇ ਰੇਗਿਸਤਾਨ ਟਿੱਬੇ ਹੀ ਸੀਗੇ। ਤੇ ਇੱਕ ਆਪਾਂ ਸਮੁੰਦਰ ਵੇਖਿਆ ਇੱਥੋਂ ਵਾਲਾ, ਉਹ ਵੀ ਬਹੁਤ ਸੋਹਣਾ ਸੀਗਾ। ਉੱਥੇ ਵੀ ਆਹੀ ਰੇਤਾ ਹੀ ਰੇਤਾ ਸੀਗਾ। ਉਹ ਤਾਂ ਚਲੋ ਬੀਚ ਵਾਲਾ ਰੇਤਾ ਹੁੰਦਾ ਨਾ, ਪਰ ਜਿਹੜਾ ਵਿੱਚ ਸੀਗਾ ਉਹ ਜਮਾਂ ਲਾਲ ਰੰਗ ਦਾ, ਡੰਚ ਲਾਲ ਰੰਗ ਦਾ ਸੀਗਾ। ਤੇ ਬਹੁਤ ਸੋਹਣਾ ਸਫ਼ਰ ਸੀਗਾ। ਤੇ ਬਾਕੀ ਤੁਸੀਂ ਵੀਡੀਓ ਵੇਖ ਲਈ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਕਮੈਂਟ ਤੇ ਲਾਈਕ ਨਾਲ ਦੇ ਨਾਲ ਕਰ ਦਿਆ ਕਰੋ। ਹੁਣ ਮੈਂ ਹਰ ਵਾਰ ਕਿਹਾ ਕਰੂੰਗਾ, ਹਰ ਰੋਜ਼ ਕਿਹਾ ਕਰੂੰਗਾ। ਤੇ ਬਾਕੀ ਆਪਣਾ ਸਫ਼ਰ ਦਾ ਇਹ ਤੀਜੇ ਪੜਾਅ ਦਾ ਦੂਜਾ, ਤੀਜੇ ਪੜਾਅ ਦੀ ਦੂਜੀ ਰਾਤ ਸੀਗੀ ਅੱਜ। ਤੇ ਇਸ ਤੋਂ ਬਾਅਦ ਆਪਾਂ ਪਰਥ ਪਹੁੰਚ ਜਾਣਾ ਤੇ ਤੀਜਾ ਆਪਣਾ ਪੜਾਅ ਖਤਮ ਹੋ ਜਾਣਾ, ਫਿਰ ਉਸ ਤੋਂ ਬਾਅਦ ਮੈਲਬਨ ਨੂੰ। ਤੇ ਹੁਣ ਇਹ ਸਫ਼ਰ ਛੇਤੀ ਖਤਮ ਹੋ ਜਾਊਗਾ ਮੈਨੂੰ ਜਿੰਨਾ ਕੁ ਲੱਗਦਾ ਹੈਗਾ। ਕਿਉਂ? ਕਿਉਂਕਿ ਪਰਥ ਇੰਨੀ ਜ਼ਿਆਦਾ ਦੂਰ ਹੈ ਨਹੀਂਗਾ, ਦੋ ਦਿਨਾਂ 'ਚ ਆਪਾਂ ਪਰਥ ਪਹੁੰਚ ਜਾਂਗੇ। ਤੇ ਦੋ ਦਿਨਾਂ ਤੋਂ ਬਾਅਦ ਫਿਰ ਅੱਗੇ ਵੀ ਤਿੰਨ ਹਜ਼ਾਰ ਕਿਲੋਮੀਟਰ ਹੀ ਆ ਮੈਨੂੰ ਲੱਗਦਾ ਨਾ। ਤੇ ਬਾਕੀ ਸੋਹਣਾ ਸਫ਼ਰ ਹੈ, ਆਪਾਂ ਪੂਰਾ ਕਰਨਾ ਗਾ, ਜਿਵੇਂ ਮਰਜ਼ੀ ਕਰੀਏ। ਸ਼ਾਰਟਕਟ ਵੀ ਹੈਗਾ, ਸ਼ਾਰਟਕਟ ਵੀ ਲੈ ਸਕਦੇ ਹਾਂ, ਪਰ ਨਹੀਂ, ਆਪਾਂ ਪੂਰਾ ਸਫ਼ਰ ਕਰਾਂਗੇ। ਤੇ ਬਾਕੀ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਵੀ ਦੱਸ ਦਿਆ ਕਰੋ, ਜੇ ਨਹੀਂ ਲੱਗਦੀ ਤਾਂ ਕਰਕੇ ਜੋ ਵੀ ਮੇਰੀਆਂ ਖਾਮੀਆਂ ਤੁਸੀਂ ਮੈਨੂੰ ਦੱਸਿਆ ਕਰੋ, ਠੀਕ ਹੈ, ਕਮੈਂਟ ਕਰਕੇ ਵੀ ਆਹ ਚੀਜ਼ ਮੈਂ ਇੰਪਰੂਵ ਕਰਾਂ ਜਾਂ ਆਹ ਚੀਜ਼ ਮੈਂ ਇੰਪਰੂਵ ਕਰਾਂ। ਜਿਵੇਂ ਮੈਨੂੰ ਪਿੱਛੇ ਦੱਸਿਆ ਸੀਗਾ ਬਾਈ ਆਪਣੇ ਹੈਗੇ ਨਾ ਨੂਰ, ਉਹਨੇ ਮੈਨੂੰ ਦੱਸਿਆ, ਕਹਿੰਦਾ ਵੀਰੇ ਤੁਸੀਂ ਜਿਹੜੀ ਵੀਡੀਓ ਪਾਉਂਦੇ ਨਾ ਉਹ ਟੈਨ ਏਟੀ ਪੀ ਪਾਉਂਦੇ ਹੋ, ਤੁਹਾਨੂੰ ਫੋਰ ਕੇ ਪਾਉਣੀ ਚਾਹੀਦੀ ਹੈ। ਤਾਂ ਫਿਰ ਮੈਂ ਫੋਰ ਕੇ ਪਾਈ। ਇੱਕ ਬਾਈ ਹੈਪੀ ਕਹਿੰਦਾ ਕਹਿੰਦਾ ਤੁਸੀਂ ਕੈਮਰਾ ਬਹੁਤ ਛੇਤੀ ਘੁਮਾਉਂਦੇ ਹੋ, ਹੌਲੀ ਹੌਲੀ ਘੁਮਾਇਆ ਕਰੋ। ਤਾਂ ਉਹ ਮੈਂ ਇੰਪਰੂਵ ਕਰੀ ਜਾਂਦਾ ਆਪਦੇ ਆਪ 'ਚ ਜਿੰਨਾ ਹੋ ਸਕਦਾ ਹੈ। ਜ਼ਰੂਰ ਦੱਸਿਓ ਜਿੰਨਾ ਹੋ ਸਕਦਾ, ਠੀਕ ਹੈ ਜੀ। ਤੇ ਫੇਸਬੁੱਕ 'ਤੇ ਵੀਡੀਓ ਮੈਂ ਅੱਜ ਕੱਲ੍ਹ ਘੱਟ ਪਾਉਣਾ ਹੈਗਾ, YouTube 'ਤੇ ਵੱਧ ਪਾਉਣਾ, ਕਿਉਂਕਿ YouTube 'ਤੇ ਵਿਊ ਨਹੀਂ ਆਉਂਦੇ, ਫੇਸਬੁੱਕ 'ਤੇ ਬਾਕੀ ਸਾਰਿਆਂ ਨੇ ਵੇਖ ਲੈਂਦੇ, ਤਾਂ ਫਿਰ ਮੈਂ YouTube 'ਤੇ ਇਕੱਲੀਆਂ ਪਾਉਣਾ ਹੈਗਾ। ਤੇ ਬਾਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਨਾਈਟ ਇਸ ਸੋਹਣੇ ਜਿਹੀ ਥਾਂ ਤੋਂ। ਤੇ ਇਹਦਾ ਨਾਮ ਹੈ ਪੋਰਟ ਹੈਡਲੈਂਡ। ਤੇ ਪੋਰਟ ਹੈਡਲੈਂਡ ਜਿਹੜਾ ਹੈਗਾ ਇਹ ਇੱਕ ਇੰਡਸਟਰੀਅਲ ਏਰੀਆ ਹੈਗਾ। ਇੰਡਸਟਰੀਅਲ ਏਰੀਆ ਮਤਲਬ ਇੱਥੇ ਕੰਮ ਟ੍ਰੇਨਾਂ ਟਰੂਨਾਂ ਬਹੁਤ ਚੱਲਦੀਆਂ ਤੇ ਢੋਆ ਢੋਏ ਦਾ ਕੰਮ ਬਾਹਲਾ ਇੱਥੇ, ਮਤਲਬ ਇਹ ਹੈ। ਬਾਕੀ ਇਹ ਸੋਹਣਾ ਵੀ ਹੈਗਾ ਜਿੰਨਾ ਕੁ ਆਪਾਂ ਦੇਖਿਆ ਇੱਥੇ। ਜਿਹੜਾ ਹਾਰਬਰ ਨਹੀਂ ਵੇਖਿਆ ਸੀਗੇ ਜਿੱਥੇ ਉਹ ਲਾਈਟਾਂ ਆਈਆਂ ਸੀਗੀਆਂ, ਉਹ ਬਹੁਤ ਸੋਹਣੀ ਥਾਂ ਸੀਗੀ। ਤੇ ਬਾਕੀ ਆਪਾਂ ਕੱਲ੍ਹ ਨੂੰ ਅੱਗੇ ਵਧਦੇ ਹਾਂ। ਹਜੇ ਮੈਂ ਬਿਉਂਤਬੰਦੀ ਜੀ ਕਰਨੀ ਹੈ ਵੀ ਕੱਲ੍ਹ ਨੂੰ ਮੈਂ ਕਿੱਥੇ ਰੁਕਣਾ ਹੈਗਾ, ਹਜੇ ਪਤਾ ਨਹੀਂ ਮੈਨੂੰ। ਉਹੀ ਸਾਰਾ ਹਿਸਾਬ ਕਿਤਾਬ ਲਾ ਕੇ ਤੇ ਫਿਰ ਆਪਾਂ ਸਵੇਰੇ ਸਵੇਰੇ ਨਿਕਲ ਜਾਣਾ ਉੱਧਰ ਨੂੰ। ਤੇ ਬਾਕੀ ਬਿਗ ਲੈਬ ਦਾ ਨਹੀਂ, ਬਸ thank you so ਮੱਚ ਬਾਕੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।